ਸ਼ੰਭੂ ਤੇ ਖਨੌਰੀ ਸਰਹੱਦ ਵਿਖੇ ਕਿਸਾਨ ਮੋਰਚਾ ਕੱਢਣ ਦੇ ਵਿਰੋਧ ਵਿੱਚ ਪੰਜਾਬ ਭਰ ਵਿੱਚ ਕਿਸਾਨ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਤਹਿਤ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਰਹਿੰਦ ਅਨਾਜ ਮੰਡੀ ਵਿੱਚ ਮਹਾਪੰਚਾਇਤ ਹੋਈ ਹੈ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧਪੁਰ ਤੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਨੇ ਵੀ ਸ਼ਿਰਕਤ ਕੀਤੀ।
ਦੇਖੋ, ਗੱਲ ਇਹ ਹੈ, ਅਹ ਦੋਨੋਂ ਕੋਈ ਵੀ ਸਿੱਖ ਗੁਰੂ ਨਾਨਕ ਨਾਮ ਲੇਵਾ ਵਿਅਕਤੀ ਉਹ ਗੁਰੂ ਸਾਹਿਬ ਦੀ ਦੇ ਨਿਰਾਦਰ ਨੂੰ ਬਰਦਾਸ਼ਤ ਨਹੀਂ ਕਰਦਾ। ਅਸੀਂ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਇੱਕੀ ਤਰੀਕ ਨੂੰ ਜਦੋਂ ਮੇਰੀ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਗੱਲ ਹੋਈ, ਉਦੋਂ ਵੀ ਅਸੀਂ ਚਰਚਾ ਕੀਤੀ। ਜਲੰਧਰ ਤੋਂ ਸਾਡੇ ਆਗੂ ਸਾਹਿਬਾਨਾਂ ਨੇ ਬਾਈ ਤਰੀਕ ਨੂੰ ਇਸ ਮੁੱਦੇ ਨੂੰ ਜ਼ੋਰਦਾਰ ਢੰਗ ਨਾਲ ਉਠਾਇਆ, ਤੇ ਜਦੋਂ ਮੇਰੇ ਕੋਲੇ ਗੱਲਾਂ ਜੇਲ੍ਹ ਦੇ ਵਿੱਚ ਬੈਠਿਆਂ ਪੁਲਿਸ ਕਸਟਡੀ 'ਚ ਪਹੁੰਚੀਆਂ, ਅਸੀਂ ਵੀ ਅਧਿਕਾਰੀਆਂ ਨਾਲ ਇਹ ਗੱਲ ਨੂੰ ਜ਼ੋਰ ਨਾਲ ਰੱਖਿਆ। ਉਸ ਤੋਂ ਬਾਅਦ ਅਸੀਂ ਫੋਰਮ ਨੇ ਡਿਊਟੀ ਲਾਈ ਸਾਡੇ ਆਗੂਆਂ ਦੀ, ਤਾਂ ਉਹਨਾਂ ਨੇ ਜਾ ਕੇ ਪ੍ਰੈਸ ਦੇ ਮਾਧਿਅਮ ਤੋਂ ਚੰਡੀਗੜ੍ਹ ਵੀ ਇਹ ਗੱਲ ਰੱਖੀ ਹੈ। ਫਿਰ ਸਾਡੇ ਵੱਲੋਂ ਲੱਗੀ ਡਿਊਟੀ ਮੁਤਾਬਕ ਜਥੇਦਾਰ ਜੀ ਨਾਲ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਅਪੀਲ ਵੀ ਕੀਤੀ ਹੈ, ਉਹਨਾਂ ਨੂੰ ਦਰਖਾਸਤ ਕੀਤੀ ਹੈ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਕਮੇਟੀ ਬਣਾ ਕੇ ਇਹਦੇ ਤੇ ਮਤਲਬ ਪੜਤਾਲ ਕਰਦੇ ਹਾਂ। ਔਰ ਸਾਡੀ ਕੋਸ਼ਿਸ਼ ਹੈ ਕਿ ਸਾਡੀ ਜਿਹੜੀ ਚੱਲ ਰਹੀ ਬਾਣੀ, ਦੇਖੋ, ਜਪਜੀ ਸਾਹਿਬ ਦਾ ਅਖੰਡ ਜਾਪ ਚੱਲ ਰਿਹਾ ਸੀ, ਅਗਲੇ ਦਿਨ ਉਹਦੇ ਭੋਗ ਪੈ ਜਾਣੇ ਸੀ, ਪੁਲਿਸ ਨੇ ਸਾਰਾ ਮੋਰਚਾ ਉਠਾਤਾ ਸੀ, ਤਾਂ ਕੋਈ ਏਡੀ ਗੱਲ ਨਹੀਂ ਸੀ ਕਿ ਪੁਲਿਸ ਆਪਦੀ ਕਸਟਡੀ 'ਚ ਸਾਰੇ ਉੱਥੇ, ਹਾਲਾਂਕਿ ਉਹ ਸੜਕ ਤੋਂ ਵੀ ਦੂਰ ਸੀ ਗੁਰੂ ਸਾਹਿਬ ਦੀ ਬਾਣੀ, ਉਹਨੂੰ ਆਪਦੇ ਧਿਆਨ 'ਚ ਰੱਖ ਕੇ ਇੱਕ ਰਾਤ ਲੰਘਾ ਦਿੰਦੇ ਤਾਂ ਮੇਰਾ ਖਿਆਲ ਹੈ ਸ਼ਾਇਦ ਇਹ ਗੱਲ ਨਾ ਬਣਦੀ। ਉਹਨਾਂ ਨੇ ਜੋ ਉੱਥੇ ਕੀਤਾ ਹੈ, ਉਹ ਅਸੀਂ ਮੰਨਦੇ ਹਾਂ ਕਿ ਗੁਰੂ ਸਾਹਿਬ ਦੇ ਸਤਿਕਾਰ ਨੂੰ ਠੇਸ ਪਹੁੰਚਾਈ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਉਹਦਾ ਇਨਸਾਫ ਲੈ। ਹੁਣ ਉਹਦਾ ਫੈਸਲਾ ਜਿਹੜਾ ਐਡੇ ਵੱਡੇ ਦਰਜੇ ਦਾ, ਜੇ ਅਸੀਂ ਫੈਸਲਾ ਜਥੇਬੰਦੀਆਂ ਹੀ ਕਰਨਗੇ, ਹਾਲਾਂਕਿ ਸਾਨੂੰ ਪ੍ਰਸ਼ਾਸਨ ਨੇ ਕਿਹਾ ਹੈ ਕਿ ਦੱਸੋ ਜੀ ਕਿਵੇਂ ਕਰਨਾ ਚਾਹੁੰਦੇ ਆ, ਅਸੀਂ ਉਵੇਂ ਦਾ ਇਨਸਾਫ ਦਵਾ ਦਿੰਦੇ ਆ, ਪਰ ਅਸੀਂ ਕਿਹਾ ਵੀ ਨਹੀਂ, ਇਹ ਇਨਸਾਫ ਦੀ ਜਿਹੜੀ ਗੱਲ ਕਰਨੀ ਹੈ ਉਹ ਅਕਾਲ ਤਖਤ ਕਰ ਸਕਦਾ ਹੈ, ਅਸੀਂ ਅਸੀਂ ਇਹਦੇ ਤੇ ਕੋਈ।